ਸਤਿ ਸ਼੍ਰੀ ਅਕਾਲ ਦੋਸਤੋ, Daily cast Punjabi ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਵੱਡੀ ਠੱਗੀ ਦਵਾਈਆਂ ਵਾਲਿਆਂ ਵੱਲੋਂ ਕੀਤੀ ਜਾਂਦੀ ਹੈ। ਇਹ ਫਸਲ ਤੁਸੀਂ ਦੇਖ ਸਕਦੇ ਹੋ, ਨੌ ਕਿੱਲੇ ਫਸਲ ਕਿਸਾਨ ਦੀ ਹੈ, ਜਿਸ ਦੇ ਵਿੱਚ ਅ, ਕਿਸਾਨ ਵੱਲੋਂ ਅਮੈਡਾ ਕੰਪਨੀ ਦੀ ਇੱਕ ਦਵਾਈ ਛਿੜਕੀ ਗਈ ਸੀ ਕਰੀਬ ਮਾਰਚ ਦੇ ਵਿੱਚ ਸ਼ਾਇਦ, ਔਰ ਜਦੋਂ ਇਹ ਅ, ਫਸਲ ਵੱਢਣ ਕਿਨਾਰੇ ਹੋਈ ਤਾਂ ਇਸ ਦੇ ਵਿੱਚ ਸਿੱਟਾ ਹੀ ਸਿੱਟਾ ਤਾਂ ਬਣਿਆ, ਪਰ ਕਣਕ ਦਾ ਬੀਜ ਜਿਹਨੂੰ ਕਹਿ ਦਿੰਦੇ, ਕਣਕ ਦਾ ਕੋਈ ਬੀਜ ਨਹੀਂ ਪਿਆ, ਕਿਉਂਕਿ ਕਿਸਾਨ ਦੇ ਨਾਲ ਨਕਲੀ ਕੰਪਨੀ ਦੇ ਕੇ ਵੱਡੀ ਠੱਗੀ ਕੀਤੀ ਗਈ ਹੈ। ਔਰ ਇਹ ਫਸਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਵਕਤ ਨੌ ਕਿੱਲੇ ਲਹਿਰਾ ਰਹੇ ਨੇ, ਸੋਨੇ ਰੰਗੀ ਫਸਲ ਨਜ਼ਰ ਤਾਂ ਆ ਰਹੀ ਹੈ, ਪਰ ਇਹ ਸੋਨਾ ਇਸ ਵਕਤ ਮਿੱਟੀ ਹੋ ਚੁੱਕਾ ਹੈ, ਕਿਉਂਕਿ ਕਿਸਾਨ ਦੀ ਫਸਲ ਦੇ ਵਿੱਚ ਨਕਲੀ ਦਵਾਈ ਪੈਣ ਦੇ ਨਾਲ ਇਹ ਫਸਲ ਖਰਾਬ ਹੋ ਚੁੱਕੀ ਹੈ। ਤੁਹਾਨੂੰ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਅ, ਜੇਕਰ ਮੁੱਢ ਤੋਂ ਅਸੀਂ ਦੇਖਿਆ ਜਾਵੇ, ਮੁੱਢ ਤਾਂ ਹਰਾ ਏ, ਸਿੱਟਾ ਵੀ ਬੜਾ ਵਧੀਆ ਬਣਿਆ ਹੋਇਆ ਏ, ਪਰ ਇਸ ਸਿੱਟੇ ਦੇ ਵਿੱਚ ਬੀਜ ਹੈ ਜੋ, ਕਣਕ ਹੈ ਜੋ, ਉਹ ਨਜ਼ਰ ਨਹੀਂ ਆਉਂਦੀ। ਤੁਸੀਂ ਦੇਖ ਸਕਦੇ ਹੋ, ਕਿਸਾਨਾਂ ਵੱਲੋਂ ਸਾਨੂੰ ਇਸ ਨੂੰ ਮਸਲ ਕੇ ਵੀ ਦਿਖਾਇਆ ਗਿਆ। ਅਸੀਂ ਖੁਦ ਵੀ ਇਹ- ਇਸ ਨੂੰ ਮਸਲ ਕੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਔਰ ਜਾਣਦੇ ਹਾਂ ਕਿ ਵਾਕਿਆ ਹੀ ਇਸ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਆ ਘਪਲਾ ਕੀਤਾ ਗਿਆ ਹੈ। ਆ ਤੁਸੀਂ ਦੇਖ ਸਕਦੇ ਹੋ, ਇੱਕ ਵੀ ਦਾਣਾ ਜਿਹੜਾ ਆ ਨਜ਼ਰ ਨਹੀਂ ਆ ਰਿਹਾ। ਕਿਸਾਨ ਦੇ ਨਾਲ ਵੱਡੀ ਠੱਗੀ ਹੋਈ ਹੈ। ਇਸ ਠੱਗੀ ਦੇ ਕਰਕੇ ਕਿਸਾਨ ਦਾ ਪੰਜ ਤੋਂ ਛੇ ਲੱਖ ਰੁਪਏ ਜਿਹੜਾ ਆ ਉਹ ਬਰਬਾਦ ਹੋ ਚੁੱਕਾ ਹੈ। ਕਰਜ਼ਾ ਲੈ ਕੇ ਕਿਸਾਨ ਵੱਲੋਂ ਠੇਕੇ ਤੇ ਇਹ ਫਸਲ ਬੀਜੀ ਗਈ ਸੀ ਔਰ ਹੁਣ ਜਿਹੜਾ ਆ ਉਹ ਇਸ ਫਸਲ ਨੂੰ ਵੱਢ ਕੇ ਇਸ ਦਾ ਜਿਹੜਾ ਮੁਨਾਫਾ ਲੈਣ ਦਾ ਸਮਾਂ ਸੀ, ਪਰ ਇਸ ਫਸਲ ਦੇ ਵਿੱਚ ਇੱਕ ਵੀ ਦਾਣਾ ਨਾ ਹੋਣ ਕਰਕੇ ਕਿਸਾਨ ਜਿਹੜਾ ਇਸ ਵਕਤ ਮਾਯੂਸੀ ਦੀ ਹਾਲਤ ਦੇ ਵਿੱਚ ਹੈ। ਮਾਯੂਸੀ ਜਿਹੜੀ ਹੈ ਇਸ ਕਰਕੇ ਹੈ ਕਿਉਂਕਿ ਕਿਸਾਨ ਵੱਲੋਂ ਕਰਜ਼ਾ ਲੈ ਕੇ ਇਸ ਫਸਲ ਨੂੰ ਬੀਜਿਆ ਗਿਆ ਸੀ ਔਰ ਠੇਕੇ ਤੇ ਲਈ ਗਈ ਸੀ ਕਿਸਾਨ ਵੱਲੋਂ ਇਹ ਫਸਲ, ਅ, ਪੈਲੀ ਫੇ ਠੇਕੇ ਤੇ ਲੈ ਕੇ ਜਿਹੜਾ ਆ ਬੀਜੀ ਗਈ ਸੀ, ਪਰ ਇਸ ਫਸਲ ਦੇ ਵਿੱਚ ਨਕਲੀ ਦਵਾਈ ਜਿਹੜੀ ਆ ਉਹ ਪੈਣ ਕਰਕੇ ਇਸ ਫਸਲ ਦੇ ਵਿੱਚ ਦਾਣਾ ਨਹੀਂ ਪਿਆ। ਤੁਸੀਂ ਦੇਖ ਸਕਦੇ ਹੋ, ਜੇਕਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂ ਇੱਕ ਵਾਰ ਦਿਖਾ ਦਿਓ ਕਿ ਇਹ ਸਿੱਟਾ ਏ ਕਣਕ ਦਾ ਜੋ ਅ, ਇਸ ਅ, ਅ, ਇਸ ਜਗ੍ਹਾ ਤੋਂ ਤੁਸੀਂ ਹਰਾ ਨਜ਼ਰ ਆ ਰਿਹਾ ਹੋਏਗਾ ਤੁਹਾਨੂੰ, ਬਿਲਕੁਲ ਹੀ। ਪਰ ਜਦੋਂ ਇਸ ਸਿੱਟੇ ਦੇ ਉੱਪਰ ਕੈਮੀਕਲ ਵਾਲੀ ਦਵਾਈ, ਜਿਹੜੀ ਨਕਲੀ ਦਵਾਈ ਪੈਣ ਕਰਕੇ ਜਿਹੜਾ ਆ ਸਿੱਟੇ ਨੂੰ ਖੁਰਾਕ ਨਾ ਪਹੁੰਚਣ ਕਰਕੇ ਇਸ ਦੇ ਵਿੱਚ ਦਾਣਾ ਹੀ ਨਹੀਂ ਬਣਿਆ। ਤੇ ਹੁਣ ਜਿਹੜਾ ਆ ਜਦੋਂ ਕਿਸਾਨ ਵੱਲੋਂ ਦਵਾਈ ਵਿਕਰੇਤਾ ਨੂੰ ਇਸ ਬਾਰੇ ਪੁੱਛਿਆ ਗਿਆ ਏ, ਉਸ ਦਾ ਕਹਿਣਾ ਏ ਕਿ ਉਹ ਇਸ ਦਾ ਜ਼ਿੰਮੇਵਾਰ ਨਹੀਂ ਹੈ, ਕੋਈ ਵੀ ਇਨਸਾਫ ਨਹੀਂ ਮਿਲ ਰਿਹਾ। ਖੇਤੀਬਾੜੀ ਵਿਭਾਗ ਨੂੰ ਵੀ ਇਸ ਕਿਸਾਨ ਵੱਲੋਂ ਕੰਪਲੇਂਟ ਕੀਤੀ ਗਈ ਹੈ, ਪਰ ਫਿਰ ਵੀ ਜਿਹੜਾ ਆ ਕੋਈ ਕਾਰਵਾਈ ਨਹੀਂ ਹੋਈ। ਅਸੀਂ ਖੇਤੀਬਾੜੀ ਵਿਭਾਗ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਸਾਨ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਸਮੇਂ ਕਿਸ ਹਾਲਾਤ ਦੇ ਵਿੱਚੋਂ ਆ ਔਰ ਕਿਸ ਕਰਕੇ ਇਹ ਜਿਹੜੀ ਫਸਲ ਹੈ ਬਰਬਾਦ ਹੋ ਚੁੱਕੀ ਹੈ। ਅਸੀਂ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ।
ਮੇਰਾ ਨਾਮ ਸੁਜਾਨ ਸਿੰਘ ਜੀ।
ਕਿਹੜਾ ਪਿੰਡ ਆ?
ਮਾਨੋ ਚਾਲ ਜੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਜੀ, ਮੈਂ ਆ ਜ਼ਮੀਨ ਆ ਮੇਰੇ ਕੋਲ, ਇਹ ਸਕੀਰਿਆਂ ਦਾ ਰਕਬਾ ਜੀ, ਤੇ ਮੇਰੇ ਸਾਂਝ ਵਾਲੇ ਦੀ ਜ਼ਮੀਨ ਆ, ਮੈਂ ਸੱਠ ਹਜ਼ਾਰ ਨੂੰ ਠੇਕੇ ਤੇ ਲਈ ਆ ਤੇ ਮੈਂ ਕਣਕ ਬੀਜੀ ਤੇ ਆ ਤੇਰਾਂ ਮਾਰਚ ਨੂੰ ਮੈਂ ਦਵਾਈ ਲੈ ਕੇ ਮਾਨੋ ਚਾਲ ਅੱਡਾ ਤੇ ਖੇਤੀਬਾੜੀ ਸਟੋਰ ਜਿਹੜਾ ਸਰਪੰਚ ਖੇਤੀ ਸਟੋਰ, ਉਹ ਤੋਂ ਦਵਾਈ ਲੈ ਕੇ ਪਾਈ ਆ ਤੇ ਸਪਰੇਅ ਕੀਤੀ ਆ। ਸਪਰੇਅ ਕਰਨ ਤੋਂ ਬਾਅਦ ਆ ਕੇ ਮੈਂ ਵੇਖਿਆ ਹਰੇ ਸਿੱਟੇ ਤੇ ਠੀਕ ਹੀ। ਪਹਿਲੋਂ ਮੈਨੂੰ ਮੈਂ ਭੋਰ ਕੇ ਨਹੀਂ ਵੇਖੇ ਤੇ ਮੈਂ ਵੱਢਣ ਦੇ ਤਿਆਰੀ ਚ ਆਇਆ ਵੀ ਚੱਲ ਦੇਖਦੇ ਆ, ਸਿੱਟੇ ਦੇਖਿਆ ਭੋਰ ਕੇ ਤੇ ਮਤਲਬ ਕੋਈ ਦਾਣਾ ਨਹੀਂ ਹੈਗਾ ਕਿਸੇ ਸਿੱਟੇ 'ਚ ਵੀ ਹੈਗਾ। ਦਵਾਈ ਨੌ ਏਕੜ ਜ਼ਮੀਨ ਆ ਜੀ।
ਕਿੰਨੀ ਕਿੱਲੇ ਪ- ਪੈਲੀ ਹੈ?
ਕੀ ਕਾਰਨ ਬਣਿਆ ਫਿਰ ਸਿੱਟਾ ਕਿਉਂ ਨਹੀਂ ਪਿਆ?
ਇਹ ਦਵਾਈ ਨਾਲ ਕੋਈ ਕਾਰਨ ਹੋਇਆ ਜੀ, ਦਵਾਈ ਦਾ ਜਿਹੜਾ ਵੀ ਵਾਧਾ ਘਾਟਾ ਕੋਈ ਹੋਇਆ ਦਵਾਈ ਵਿੱਚ।
ਕੀ ਨਾਂ ਦਵਾਈ ਦਾ?
ਦਵਾਈ ਦਾ ਅਹ, ਡਾਮਾ ਕੰਪਨੀ ਦੀ ਸਟੋਡੀਆ ਦਵਾਈ।
ਤੇ ਬਿੱਲ ਬੁੱਲ ਹੈਗਾ ਆਪਣੇ ਕੋਲ?
ਬਿੱਲ ਨਹੀਂ ਜੀ, ਦੁਕਾਨ ਵਾਲੇ ਕੋਲ ਬਿੱਲ ਹੈਗਾ, ਦੁਕਾਨ ਨੇ ਮੈਨੂੰ ਨਹੀਂ ਦਿੱਤਾ ਬਿੱਲ।
ਕੀ ਕਹਿੰਦਾ ਦੁਕਾਨਦਾਰ ਹੁਣ?
ਉਹ ਕਹਿੰਦਾ ਜੀ ਮੇਰੇ ਕੋਲ ਹੈਗਾ ਬਿੱਲ, ਜੇ ਲੋੜ ਪਊ ਤੇ ਮੈਂ ਆਪਣਾ ਲਾਊਂ, ਪਰ ਹਾਲੀ ਆਪ ਆਇਆ ਨਹੀਂ।
ਅੱਜ ਕਿਉਂ ਨਹੀਂ ਆਇਆ ਨਾਲ?
ਉਹ ਜੀ ਮੈਂ ਕਿਹਾ ਤਾਂ ਕਹਿੰਦਾ ਜੀ ਮੈਂ ਦੂਰ ਰਿਸ਼ਤੇਦਾਰੀ 'ਚ ਗਿਆ ਤੇ ਨਹੀਂ ਆਇਆ।
ਹੁਣ ਇਹਦੇ ਸਬੰਧ ਵਿੱਚ ਕੋਈ ਸ਼ਿਕਾਇਤ ਕੀਤੀ ਖੇਤੀਬਾੜੀ ਵਿਭਾਗ ਨੂੰ ਤੁਸੀਂ?
ਖੇਤੀਬਾੜੀ ਵਿਭਾਗ ਨੂੰ ਕੀਤੀ ਹੈ ਜੀ।
ਕੋਈ ਆਇਆ ਅਫਸਰ ਫਿਰ?
ਨਹੀਂ ਜੀ।
ਕੀ ਮੰਗ ਹੁਣ ਤੁਹਾਡੀ?
ਮੰਗਿਆ ਕਿ ਮੇਰਾ ਜੋ ਨੁਕਸਾਨ ਹੋਇਆ ਤੇ ਮੇਰਾ ਮੁਆਵਜ਼ਾ ਜਿਹੜਾ ਬਣਦਾ ਜਿੰਨਾ ਵੀ ਉਹ ਮੈਨੂੰ ਦਿੱਤਾ ਪੂਰਾ ਕੀਤਾ ਜਾਵੇ। ਤੇ ਮੈਂ ਇਹ ਲਾ ਹੀ ਲਓ ਜੀ ਤੁਸੀਂ ਸਾਢੇ ਚਾਰ ਪੰਜ ਲੱਖ ਦਾ ਨੁਕਸਾਨ ਤੇ ਹੋ ਗਿਆ।
ਕਿੰਨਾ ਨੁਕਸਾਨ ਹੋਇਆ ਜੀ?
ਮੈਂ ਜੀ ਸਤਨਾਮ ਸਿੰਘ, ਪਿੰਡ ਖਹਿਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਖਜ਼ਾਨਚੀ ਜ਼ੋਨ ਦਾ।
ਇਹ ਕੀ ਗੱਲਬਾਤ ਹੈ?
ਕੀ ਗੱਲਬਾਤ ਹੋਈ ਹੈ ਜਿਹੜੀ ਕਣਕ ਖਰਾਬ ਹੋਈ ਹੈ ਜੀ?
ਇਹ ਆ ਜੀ, ਇਹ ਸਾਡਾ ਮਾਨੋ ਇਕਾਈ ਦਾ ਆਗੂ ਆ। ਇਹਨੇ ਸੁਜਾਨ ਸਿੰਘ ਦਾ ਨਾਮ ਆ, ਸਨ ਆਫ ਹੈਗਾ ਵਾ ਅਮਰ ਸਿੰਘ ਜੀ। ਤੇ ਇਹ ਸਕੀਰਾਂ ਦਾ ਰਕਬਾ, ਇਹਨੇ ਨੌ ਕਿੱਲੇ ਜ਼ਮੀਨ ਠੇਕੇ ਤੇ ਲਈ ਸੱਠ ਹਜ਼ਾਰ ਰੁਪਏ ਨੂੰ। ਤੇ ਉਹ ਕੁਦਰਤੀ ਆਇਆ ਕਿਤੇ ਵੇਖਣ ਤੇ ਇਹਨੂੰ ਤੇਲੇ ਦੀ ਸ਼ਿਕਾਇਤ ਸੀ ਕਣਕ ਨੂੰ, ਤੇ ਇਹਨੇ ਪਿੰਡੋਂ ਹੀ ਸਰਪੰਚ ਖੇਤੀ ਸਟੋਰ ਤੋਂ ਕਹਿੰਦਾ ਵੀ ਮੈਂ ਦਵਾਈ ਲੈ ਕੇ ਪਾਈ ਆ।
ਉਹ ਦਵਾਈ ਪਾਈ, ਮੁੜ ਕੇ ਜਦੋਂ ਪੰਜ ਦਸ ਦਿਨ ਨਹੀਂ ਵੇਖਿਆ ਆਣ ਕੇ, ਫਿਰ ਜਦੋਂ ਵੱਢਣ ਦੇ ਵੇਲੇ ਆਇਆ ਤੇ ਵੇਖਿਆ ਤੇ ਕਣਕ ਦੇ ਸਿੱਟੇ ਜਿਹੜੇ ਆ ਉਹ ਕਾਲੇ ਹੋਏ ਆ। ਜਿਹੜਾ ਦਾਣਾ ਭੋਰ ਕੇ ਵੇਖਿਆ ਉਹਦੇ ਵਿੱਚ ਕੋਈ ਦਾਣਾ ਨਹੀਂ ਬਣਿਆ, ਸੁੱਕਾ ਦੁੱਧ ਦਾ ਸਾਡਾ ਸੁੱਕ ਤੱਕ ਗਿਆ ਵਾ। ਤੇ ਜਿੱਥੇ ਕਿਤੇ ਸਪਰੇਅ ਨਹੀਂ ਵੱਜੀ ਉੱਥੇ ਦਾਣੇ ਠੀਕ ਵਾ, ਤੇ ਬਾਕੀ ਉਹ ਕਿਤੇ ਜਾਂ ਕੋਈ ਰਹਿ ਗਈ ਹੋਵੇ ਫਾੜ ਫੂਟ, ਤੇ ਬਾਕੀ ਨੌ ਕਿੱਲਿਆਂ ਦੇ ਵਿੱਚੋਂ ਕੁਛ ਨਹੀਂ ਇਹਦੇ ਵਿਚਾਰੇ ਦੇ ਪੱਲੇ ਪਿਆ। ਇਹ ਗਰੀਬ ਬੰਦਾ ਰਗੜਿਆ ਗਿਆ, ਇਹੋ ਜਿਹੀ ਰਗੜਦਾ ਮੁੜ ਕੇ ਮ- ਉੱਠ ਨਹੀਂ ਸਕਦਾ ਬੰਦਾ।
ਜਥੇਬੰਦੀ ਕੀ ਕਰ ਰਹੀ ਹੈ ਇਸ ਸੰਬੰਧ?
ਹੁਣ ਕੀ
ਹਾਂਜੀ,
ਜਥੇਬੰਦੀ ਕੀ ਕਰ ਰਹੀ ਹੈ ਇਸ ਸੰਬੰਧ ਵਿੱਚ?
ਜਥੇਬੰਦੀ ਤੇ ਕਹਿੰਦੀ ਆ ਜੀ ਅਸੀਂ ਤੇ ਵੀ ਇਹਦਾ ਗਰੀਬ ਬੰਦਾ ਵਾ, ਇਹਨੂੰ ਸਰਕਾਰ ਵੱਲੋਂ ਜਿਸ ਤਰ੍ਹਾਂ ਵੀ ਜਾਂ ਕੰਪਨੀ ਵੱਲੋਂ ਇਹਦਾ ਮੁਆਵਜ਼ਾ ਜਿੰਨਾ ਬਣਦਾ ਉਹ ਦਿੱਤਾ ਜਾਵੇ।
ਵੇਖਿਆ ਜਾਏ ਦੁਕਾਨਦਾਰ ਕਹਿੰਦੇ ਅੱਜ ਆ ਰਹੇ, ਇੱਥੇ ਕੰਪਨੀ ਵੀ ਆ ਰਹੀ ਕੋਈ।
ਕੋਈ ਨਹੀਂ ਜੀ, ਅੱਗੇ ਵੀ ਇੱਕ ਦਿਨ ਆਏ ਆਏ ਅਸੀਂ, ਉਦੋਂ ਕੰਪਨੀ ਵਾਲਾ ਵੀ ਆਇਆ ਤੇ ਹੁਣ ਉਹਨੂੰ ਫੋਨ ਕੀਤਾ, ਹੁਣ ਵੀ ਨਹੀਂ ਫੋਨ ਚੁੱਕਿਆ। ਕੱਲ੍ਹ ਨੂੰ ਮੈਂ ਕੀਤਾ, ਕੱਲ੍ਹ ਨੂੰ ਨੀ ਫੋਨ ਚੁੱਕਿਆ ਉਹਨੇ।
ਕੀ ਮੰਗ ਕਰਦੇ ਆ?
ਤੇ ਅਸੀਂ ਤਾਂ ਕਹਿੰਦੇ ਵੀ ਇਹ ਗਰੀਬ ਬੰਦਾ ਰਗੜਿਆ ਗਿਆ, ਇਹਦਾ ਜਿੰਨਾ ਮੁਆਵਜ਼ਾ ਬਣਦਾ ਵਾ ਠੇਕੇ ਦੇ ਹਿਸਾਬ ਨਾਲ ਇਹਨੂੰ ਮੁਆਵਜ਼ਾ ਦਿੱਤਾ ਜਾਵੇ। ਜੇ
ਜੇਕਰ ਨਹੀਂ ਕੋਈ ਗੱਲ ਮੰਨਦਾ ਤਾਂ ਫਿਰ ਜਥੇਬੰਦੀ ਵੱਲੋਂ ਕੀ ਕੀਤਾ ਜਾਊ?
ਫਿਰ ਜਥੇਬੰਦੀ ਜੋ ਵਿਚਾਰ ਵਟਾਂਦਰਾ ਸਲਾਹ ਕਰਕੇ ਕਰੂਗੀ, ਫਿਰ ਉਹਦੇ ਹਿਸਾਬ ਨਾਲ ਬਾਈ ਕਰਾਂਗੇ।
ਮੈਂ ਜੀ ਦਿਲਬਾਗ ਸਿੰਘ, ਪਿੰਡ ਪਹੂਵਿੰਡ। ਮੇਰੀ ਰਿਸ਼ਤੇਦਾਰੀ ਹੋਣ ਦੇ ਨਾਤੇ ਮੈਨੂੰ ਵੀਰ ਨੇ ਫੋਨ ਕੀਤਾ ਤੇ ਮੈਂ ਆਇਆ ਹਾਂ। ਵੇਖੋ ਜੋ ਕਣਕ ਆ ਜਿਹਤੇ ਸਪਰੇਅ ਹੋਈ ਆ, ਆਹ ਵੇਖੋ ਉਸ ਦਾ ਦੁੱਧ ਦਾ ਸੁੱਕਾ ਹੋਇਆ, ਮੈਂ ਆਪ ਨੂੰ ਵਿਖਾ ਦੇਣਾ ਚਾਹੁੰਦਾ ਵਾਂ। ਉਸ ਦਾ ਦੁੱਧ ਦਾ ਸੁੱਕਾ ਹੋਇਆ, ਜਿਹਤੇ ਸਪਰੇਅ ਨਹੀਂ ਪਈ ਉਹਦਾ ਦਾਣਾ ਵੇਖੋ ਸਹੀ ਸਲਾਮਤ ਆ। ਇਹਦਾ ਮਤਲਬ ਸਪਰੇਅ ਦੇ ਵਿੱਚ ਨੁਕਸ ਆ। ਜਿਸ ਡੀਲਰ ਤੋਂ ਅਸੀਂ ਲਈ ਆ ਉਹ ਕਿਉਂ ਨਹੀਂ ਆ ਰਿਹਾ, ਕਿਉਂ ਨਹੀਂ ਸਾਨੂੰ ਇਨਸਾਫ ਦੇ ਰਿਹਾ? ਜੇ ਇਸ ਤਰ੍ਹਾਂ ਕਰੂਗਾ ਅਸੀਂ ਜ਼ਿਲ੍ਹੇ ਨਾਲ ਕਮੇ- ਜ਼ਿਲ੍ਹਾ ਕਮੇਟੀ ਦੀ ਕੋਰ ਕਮੇਟੀ ਦੀ ਮੀਟਿੰਗ ਕਰਕੇ ਅਸੀਂ ਇਹ ਤੇ ਕੋਈ ਵੀ ਐਕਸ਼ਨ ਲੈ ਸਕਦੇ ਹਾਂ। ਅਸੀਂ ਇਸ ਇਨਸਾਨ ਨੂੰ ਆਪਦਾ ਇਨਸਾਫ ਦਿਵਾਉਣਾ ਵਾ। ਅੱਜ ਇਸ ਵੀਰ ਨਾਲ ਹੋਈ ਆ, ਕੱਲ੍ਹ ਨੂੰ ਹੋਰ ਕਿਸੇ ਵੀਰ ਨਾਲ ਵੀ ਹੋ ਸਕਦੀ ਆ, ਪਰ ਅਸੀਂ ਇਸ ਤਰ੍ਹਾਂ ਨਹੀਂ ਹੋਣ ਦਿਆਂਗੇ। ਅਸੀਂ ਜਥੇਬੰਦੀ ਵੱਲੋਂ ਇਸ ਦੇ ਨਾਲ ਪਾਬੰਦ ਰਹਾਂਗੇ। ਇਹ ਡੀਲਰ ਜਿਹੜੇ ਆ ਇਹ ਕਰਦੇ ਕੁਛ ਆ, ਕਰਦੇ ਕੁਛ ਆ। ਇਹ ਕਹਿ ਰਹੇ ਸਾਨੂੰ, ਰੋਜ਼ ਕਹਿ ਰਿਹਾ, ਇਹ ਵੀਰ ਨੂੰ ਕਹਿ ਰਹੇ ਕੰਪਨੀ ਆਊ, ਕੰਪਨੀ, ਕੋਈ ਕੰਪਨੀ ਨਹੀਂ ਆਉਂਦੀ ਇੱਥੇ। ਅੱਗੇ ਪਿਛਲੀ ਵਾਰ ਝੋਨੇ ਦਾ ਵੀ ਰੌਲਾ ਪਿਆ ਸੀ, ਬੀਜਾਂ ਦਾ ਰੌਲਾ ਪਿਆ ਸੀ, ਕੰਪਨੀ ਸੱਦਾਂਗੇ, ਕੋਈ ਕੰਪਨੀ ਨਹੀਂ ਜੇ ਆਉਂਦੀ। ਇਹ ਸਭ ਝੂਠ ਬੋਲਦੇ ਜੇ। ਇਸ ਕਰਕੇ ਜ਼ਿਆਦਾ ਡੀਲਰ ਸਾਨੂੰ ਨਿਆਂ ਦੇ ਦੇ, ਨਹੀਂ ਤੇ ਨਿਆਂ ਲੈਣਾ ਸਾਨੂੰ ਆਉਂਦਾ ਵਾ, ਉਹ ਅਸੀਂ ਫਿਰ ਲੈ ਲਾਂਗੇ।
ਨਹੀਂ, ਜੇਕਰ ਅ- ਉਹਨਾਂ ਕਿਹਾ ਕਿ ਕੰਪਨੀ ਇੱਥੇ ਆ ਚੁੱਕੀ ਆ, ਉਹਨਾਂ ਐਕਸ਼ਨ ਕਿਉਂ ਨਹੀਂ ਲਿਆ ਨਾ ਜੇ ਆਈ ਸੀ ਪਹਿਲਾਂ?
ਜੇ ਕੰਪਨੀ ਆਈ ਆ, ਸਾਨੂੰ ਕਿਉਂ ਨਹੀਂ ਮਿਲਾਇਆ ਗਿਆ? ਅਸੀਂ ਉਹ ਕੰਪਨੀ ਨਾਲ ਗੱਲ ਕਰਦੇ, ਅਸੀਂ ਉਹ ਤੇ ਐਕਸ਼ਨ ਲੈਂਦੇ। ਕਿਉਂ ਕੀ ਕੀਤਾ ਨੇ? ਜੇ ਇਹਨਾਂ ਦਰਖਾਸਤ ਦਿੱਤੀ ਹੋਈ ਹੈ ਖੇਤੀਬਾੜੀ ਵਿਭਾਗ ਨੂੰ, ਖੇਤੀਬਾੜੀ ਵਿਭਾਗ ਕਿਤੇ ਕ- ਕੰਮ ਕਰਨ ਦੀ ਨਹੀਂ ਸੁੱਤਾ, ਕਿਉਂ ਨਹੀਂ ਆ ਕੇ ਇਸ ਵੀਰ ਦੀ ਅਹ, ਸਾਰ ਲਈ ਗਈ? ਫਿਰ
ਜੇਕਰ ਨਹੀਂ ਸੁ- ਸੁਣਦੇ ਫਿਰ ਕੀ ਅਗਲਾ ਸੰਘਰਸ਼ ਹੋਵੇਗਾ?
ਜੇ ਨਹੀਂ ਸਾਡੀ ਸੁਣਨਗੇ, ਨਾ ਇਨਸਾਫ ਦੇ- ਦੇਣਗੇ ਔਰ ਅਸੀਂ ਜ਼ਿਲ੍ਹੇ ਦੀ ਮੀਟਿੰਗ ਲਾ ਕੇ ਇਹਦੇ ਵਿੱਚ ਆਪਦਾ ਕੋਈ ਠੋਸ ਕਦਮ ਲਾਂਗੇ, ਸਾਨੂੰ ਧਰਨਾ ਲਾਉਣਾ ਪਿਆ ਤੇ ਲਾ ਕੇ ਅਸੀਂ ਇਹਦਾ ਇਨਸਾਫ ਜਿਹੜਾ ਇਸ ਵੀਰ ਨੂੰ ਜ਼ਰੂਰ ਦਵਾਵਾਂਗੇ।
ਨਾਂ ਗੁਰਸ਼ਰਨਜੀਤ ਸਿੰਘ ਜੀ।
ਭਾਜੀ, ਵੇਖਣ ਚ ਆਇਆ ਵੀ ਆਹ ਜਿਹੜੀ ਕਣਕ ਦੀ ਸਪਰੇਅ ਕੀਤੀ ਦਵਾਈ ਦੇ ਨਾਲ, ਨੌ ਏਕੜ ਜਿਹੜੀ ਪੈਲੀ ਦੀ ਕ- ਖੜੀ ਕਣਕ ਤਬਾਹ ਹੋ ਗਈ ਆ। ਇਹ ਕੀ ਕਰ ਰਹੇ ਇਸ ਸੰਬੰਧ ਚ ਤੁਸੀਂ?
ਇਹ ਜੀ ਸੁਜਾਨ ਸਿੰਘ ਉਹਨਾਂ ਨੇ ਤਿੰਨ ਜਾਂ ਤਿੰਨ ਕੁ ਦਿਨ ਪਹਿਲਾਂ ਗੱਲ ਕੀਤੀ ਸੀ ਵੀ ਇਸ ਤਰ੍ਹਾਂ ਮੇਰੇ ਨਾਲ ਥੋੜੀ ਜਿਹੀ ਮੁਸ਼ਕਲ ਆ ਗਈ ਹੈ ਦਵਾਈ ਪਾਉਣ ਕਰਕੇ, ਤੇ ਪ੍ਰਸ਼ਾਸਨ ਨੂੰ ਇਹ ਜਿਹੜਾ ਦਰਖਾਸਤ ਦੇ ਚੁੱਕੇ ਆ। ਪ੍ਰਸ਼ਾਸਨ ਦੇ ਜਿਹੜਾ ਵੀ ਕੋਈ ਸਾਡੇ ਮਤਲਬ ਸਰਕਾਰ ਦੇ ਤੌਰ ਤੇ ਕੋਈ ਬਣਦਾ ਹੋਊਗਾ ਪ੍ਰਸ਼ਾਸਨ ਦੇ ਨਾਲ ਜਾ ਕੇ ਗੱਲਬਾਤ ਕਰਨਾ, ਉਹ ਕਰਾਂਗੇ। ਤੇ ਅਸੀਂ ਮੰਗ ਕਰਦੇ ਆ ਵੀ ਜਿਹੜੀ ਕੰਪਨੀ ਆ ਜਿਹਨੇ ਇਹ ਦਵਾਈ ਜਿਹੜੀ ਪਿੱਛੋਂ ਜਿਹੜੀ ਭੇਜੀ ਆ, ਦਵਾਈ ਦਾ ਕਿੰਨਾ ਅਹ, ਮਤਲਬ ਸਟਾਕ ਆਇਆ ਸੀ, ਕਿਹੜੇ ਕਿਹੜੇ ਪਿੰਡਾਂ 'ਚ ਗਿਆ ਵਾ। ਹੋ ਸਕਦਾ ਇਸ ਤਰ੍ਹਾਂ ਦੇ ਹੋਰ ਵੀ ਕਿਸਾਨ ਹੋਣ ਜਿਨ੍ਹਾਂ ਨੂੰ ਇਹ ਮੁਸ਼ਕਲ ਆਈ ਹੋਵੇ, ਕਈਆਂ ਨੂੰ ਨਹੀਂ ਬੋਲਦੇ, ਕਈਆਂ ਨੂੰ ਪਤਾ ਨਹੀਂ ਲੱਗਾ। ਸੋ ਉਹ ਸਟਾਕ ਚੈੱਕ ਕੀਤਾ ਜਾਵੇ, ਪਿੱਛੋਂ ਕਿੰਨਾ ਸਟਾਕ ਲਾਟ ਕਿੰਨਾ ਨਿਕਲਿਆ ਸੀ, ਕਿੱਥੇ ਕਿੱਥੇ ਭੇਜਿਆ ਗਿਆ, ਕਿਹੜੇ ਕਿਹੜੇ ਡਿਸਟ੍ਰੀਬਿਊਟਰਾਂ ਕੋਲ ਗਿਆ ਵਾ। ਸੋ ਸਾਰੀਆਂ ਚੀਜ਼ਾਂ ਚੈੱਕ ਕਰਨ ਤੋਂ ਬਾਅਦ 'ਚ ਜਿਹੜੀ ਕੋਈ ਕਾਨੂੰਨੀ ਕਾਰਵਾਈ ਬਣਦੀ ਕੰਪਨੀ ਤੋਂ ਕੀਤੀ ਜਾਊਗੀ।
ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਜੀ ਪਲਵਿੰਦਰ ਸਿੰਘ ਪਿੰਕਾ, ਪਿੰਡ ਮਾਣੋਚਾਹਲ ਕਲਾਂ ਜੀ।
ਆਹ ਜਿਹੜਾ ਕਿਸਾਨ ਦੀ ਫਸਲ ਜਿਹੜੀ ਆ ਦਵਾਈ ਦੇ ਨਾਲ ਖਰਾਬ ਹੋਈ ਹੈ, ਇਹਦਾ ਕੀ ਮਾਮਲਾ ਜੀ ਪੂਰਾ?
ਵੇਖੋ ਜੀ, ਇਹ ਮਾਮਲਾ ਚਲੋ ਕਿਸਾਨ ਦਾ ਸਾਡੇ ਕੋਲ ਆਇਆ, ਅਸੀਂ ਮੌਕੇ ਤੇ ਉੱਥੇ ਗਏ ਆ, ਸਾਰਾ ਪਿੰਡ ਨਗਰ ਵੀ ਗਏ ਅਸੀਂ, ਸਾਰਾ ਟੋਟਲ ਸੰਘਰਸ਼ ਕਮੇਟੀਆਂ ਵੀ ਗਏ, ਉੱਥੇ ਵੇਖਿਆ ਅਸੀਂ ਮੌਕੇ ਤੇ। ਫਿਰ ਅਸੀਂ ਕੰਪਨੀ ਦਾ ਜਿਹੜਾ ਮੇਨ ਪੰਜਾਬ ਦਾ ਡੀਲਰ ਇੱਧਰ ਦਾ, ਉਹਨੂੰ ਅਸੀਂ ਮੇਨ ਸੱਦਿਆ ਉੱਥੇ ਜੀ, ਮੌਕੇ ਤੇ ਨੇ ਵੇਖਿਆ ਜੀ। ਮੁੜ ਕੇ ਉਹਦੇ ਨਾਲ ਹੀ ਵਿਚਾਰ ਵਟਾਂਦਰਾ ਕੀਤਾ, ਉਹਨੇ ਕੰਪਨੀ ਵਾਲਿਆਂ ਨਾਲ ਗਾੜੀ ਗੱਲਬਾਤ ਕੀਤੀ। ਉਹਨੇ ਜਿਹੜੇ ਡੱਬੇ ਤੁਹਾਨੂੰ ਵੀ ਦਿਖਾਏ, ਉਹਦੇ ਉੱਤੇ ਆਨਲਾਈਨ ਦਵਾਈ ਆ ਜੀ, ਦੋ ਹਜ਼ਾਰ ਪੱਚੀ ਤੱਕ ਡੇਟ ਆ ਉਹਦੀ ਦਵਾਈ ਦੀ। ਉਹਨੇ ਆਨਲਾਈਨ ਨੈਟ ਦੇ ਉੱਤੇ ਸਾਰਾ ਜੋ ਸਰਚ ਮਾਰੀਦਾ ਉਹ ਨਿਕਲੀਦਾ, ਸਾਰਾ ਕੁਝ ਨਿਕਲਦਾ ਜੀ। ਉਹਨਾਂ ਗਾੜੀਆਂ ਮੁੜ ਕੇ ਸਾਨੂੰ ਇਹ ਜਵਾਬ ਦਿੱਤਾ ਵੀ ਤੁਸੀਂ ਸਾਡੀ ਦਵਾਈ ਦਾ ਕਰਕੇ ਨੁਕਸਾਨ ਨਹੀਂ ਹੋਇਆ, ਤੁਸੀਂ ਸਾਡੀ ਜਿਹੜੀ ਦਵਾਈ ਆ ਜਿੱਥੇ ਮਰਜ਼ੀ ਟੈਸਟ ਕਰਾ ਸਕਦੇ, ਦਾਣੇ ਟੈਸਟ ਕਰਾ ਸਕਦੇ ਜੋ। ਜੇ ਸਾਡੀ ਦਵਾਈ ਦਾ ਕਾਰਨ ਕੋਈ ਵੀ ਨੁਕਸਾਨ ਹੋਇਆ, ਅਸੀਂ ਜ਼ਿੰਮੇਵਾਰ ਆ, ਕਿਉਂਕਿ ਤੁਹਾਨੂੰ ਅਸੀਂ ਹਜ਼ਾਰ ਕਿੱਲੇ ਦੀ ਦਵਾਈ ਦਿੱਤੀ ਆ, ਜਾਂ ਤੇ ਸਾਰਾ ਕਿੱਲੇ ਤਬਾਹ ਹੋਣ ਜਾਂ ਅਸੀਂ ਹੋਰ ਇੰਨੀ ਜਗ੍ਹਾ ਦਿੱਤੀ ਹੋਰ ਕਿਤੇ ਹੁਣ, ਕਿਉਂ ਤੁਹਾਡੇ ਇਸੇ ਨੌਵਾਂ ਕਿੱਲਿਆਂ 'ਚ ਹੀ ਕਿਉਂ ਹੋਣੀ ਸੀ ਇਹ ਦਵਾਈ ਜੀ?
ਇਹ ਕੀ ਕਾਰਨ ਬਣਿਆ?
ਇਹ ਵੇਖੋ ਜੀ, ਹੁਣ ਇਹਦੇ ਵਿੱਚ ਤੇ ਕਿਸਾਨ ਨੂੰ ਪਤਾ ਜਾਂ ਰੱਬ ਨੂੰ ਪਤਾ ਵੀ ਕੀ ਉੱਥੇ ਹੋ ਗਿਆ ਜੀ, ਕੀ ਕਾਰਨ ਬਣਿਆ ਜੀ। ਜੋ ਅਸੀਂ ਸਮਝਿਆ, ਜੋ ਕੀਤਾ, ਉਹਦੇ ਵਿੱਚ ਅਸੀਂ ਤੁਹਾਨੂੰ ਦੱਸਣ ਦਏ ਆ ਵੀ ਜੋ ਸਾਨੂੰ ਕੰਪਨੀ ਨੇ ਦੱਸਿਆ ਵੀ ਅਸੀਂ ਉਹਨਾਂ ਨੂੰ ਕੰਪਨੀ ਨੂੰ ਆਖਿਆ ਸੀ ਵੀ ਇਹ ਕਿਸਾਨ ਦਾ ਨੁਕਸਾਨ ਬੜਾ ਹੋ ਗਿਆ, ਇਹਨੇ ਠੇਕੇ ਤੇ ਜ਼ਮੀਨ ਲਈ ਆ, ਇਹਦੀ ਗਲਤੀ ਕੋਈ ਨਹੀਂ ਹੈਗੀ, ਪਿੰਡ ਤੋਂ ਬਾਹਰ-ਬਾਹਰ ਦੂਰ ਹੈਗਾ ਵਾ, ਪਿੰਡ ਦੇ ਨਾਲ ਹੀ ਸਗੀਰਾ ਪਿੰਡ, ਉੱਥੇ ਜਾ ਕੇ ਜ਼ਮੀਨ ਲਈ ਆ, ਇਹਦਾ ਕੋਈ ਹੱਲ ਕੀਤਾ ਜਾਵੇ। ਤੇ
ਕਿਸਾਨ ਜਿਹੜਾ ਕਹਿ ਰਿਹਾ ਕਿ ਉਹ ਦਵਾਈ ਨਕਲੀ ਸੀ, ਕੈਮੀਕਲ ਵਾਲੀ ਸੀ।
ਉਹ ਤੁਸੀਂ ਵੇਖੋ ਨਾ ਜੀ, ਅਸੀਂ ਤੇ ਤੁਹਾਡੇ ਗਾੜੀ ਪੱਤਰਕਾਰਾਂ ਵੀਰਾਂ ਗਾੜੀ ਬੇਨਤੀ ਕਰਦੇ ਹਾਂ ਵੀ ਉਹਦਾ ਕਣਕ ਜਿਹੜੀ ਟੈਸਟ ਹੋ ਜਾਣੀ ਆ, ਦਵਾਈ ਦੇ ਡੱਬੇ ਉੱਪਰ ਡੇਟ ਸਾਰਾ ਟੈਸਟ ਹੋ ਜਾਣੀ ਆ, ਸੈਂਪਲ ਹੈਗੇ ਆ, ਸਾਰਾ ਕੁਝ ਭਰਿਆ, ਉਹ ਤੁਸੀਂ ਟੈਸਟ ਕਰਾ ਸਕਦੇ ਜੀ।
ਉਹ ਦੁਕਾਨਦਾਰ ਨੂੰ ਔਰ ਕੰਪਨੀ ਨੂੰ ਜ਼ਿੰਮੇਵਾਰ ਠਹਿਰਾ ਰਿਹਾ ਕਿਸਾਨ।
ਵੇਖੋ ਜੀ, ਅਸੀਂ ਤੇ ਜਿਹੜੀ ਦਵਾਈ ਦਿੱਤੀ ਹੋਣਾ, ਅਸੀਂ ਤੇ ਦਵਾਈ ਦੇ ਜ਼ਿੰਮੇਵਾਰ ਹੀ ਆ ਜੀ। ਜੇ ਕੋਈ ਦਵਾਈ ਦੇ ਵਿੱਚ ਕੋਈ ਨੁਕਸ ਹੋਵੇ ਤੇ ਅਸੀਂ ਡੀਲਰ ਦੇ ਨਾਲ ਜਾਣ ਨੂੰ ਜਿੱਥੇ ਆਖਣਗੇ ਅਸੀਂ ਜਾਣ ਨੂੰ ਤਿਆਰ ਹਾਂ ਜੀ, ਅਸੀਂ ਨਾਲ ਇਹਨਾਂ ਦੇ।
ਤੁਸੀਂ ਲਾਇਸੈਂਸ ਸ਼ੁਦਾ ਡੀਲਰ ਹੋ ਦਵਾਈਆਂ?
ਹਾਂਜੀ ਹਾਂਜੀ ਹਾਂਜੀ।
ਮੇਰਾ ਨਾਮ ਮਲਵਿੰਦਰ ਸਿੰਘ, ਮੈਂ ਖੇਤੀਬਾੜੀ ਅਫਸਰ ਬਲਾਕ ਨਿਸ਼ਰ।
ਇੱਕ ਇੱਕ ਕਿਸਾਨ ਨੇ ਦੋਸ਼ ਲਾਇਆ ਵੀ ਮੈਂ ਸਪਰੇਅ ਕੀਤੀ ਕਣਕ ਦੀ ਤੇ ਖਾਦ ਦੀ ਲੈ ਕੇ, ਉਹ ਕਣਕ ਦੀ ਸਾਰੀ ਖੜੀ ਸੀ ਪੀਲੀ ਆ ਗਈ, ਘਰ ਦੀ ਆ ਗਈ ਨੁਕਸਾਨ।
ਇਹ ਦੇਖੋ, ਅਸੀਂ ਇੰਸਪੈਕਸ਼ਨ ਅੱਜ ਸਾਨੂੰ ਅੱਜ ਹੀ ਕੰਪਲੇਂਟ ਪ੍ਰਾਪਤ ਹੋਈ ਆ ਤੇ ਅੱਜ ਹੀ ਸਾਰੀ ਟੀਮ ਇਸ ਖੇਤਾਂ ਵਿੱਚ ਆਏ ਆ ਤੇ ਇਹ ਜੇ ਇੰਸਪੈਕਸ਼ਨ ਕਰਨ ਡਏ ਆ। ਸਾਰਾ ਕੁਝ ਇਹਨਾਂ ਕੋਲ ਪੁੱਛਿਆ ਹੈ, ਡਾਟਾ ਪੁੱਛਿਆ ਹੈ, ਕਿਵੇਂ ਕਿਵੇਂ ਕਣਕ ਬੀਜੀ, ਕੀ ਕੀਤਾ, ਕਿਵੇਂ ਦਵਾਈ ਪਾਈ ਆ, ਕਿੱਥੋਂ ਦਵਾਈ ਲਈ ਆ। ਤੇ ਅਸੀਂ ਹੁਣ ਇਹ ਸੀਡ ਵੀ ਕੋਸ਼ਿਸ਼ ਕਰਾਂਗੇ ਕਿ ਲੈਬ ਨੂੰ ਭੇਜੀਏ ਕਿ ਜਿਹਦੇ 'ਚ ਡਿਫਾਰਮੇਸ਼ਨ ਹੋਈ ਆ ਤੇ ਕਿਉਂ ਹੋਈ ਹੈ। ਬਾਕੀ ਸਾਰੀ ਇਨਕੁਆਇਰੀ ਇਹਨਾਂ ਕੋਲ ਵੀ ਲਈ ਆ ਤੇ ਆਪਣੀ ਅਸੀਂ ਉਹ ਦੁਕਾਨ ਤੋਂ ਵੀ ਪੁੱਛਾਂਗੇ, ਹੋਰ ਕੋਲ ਵੀ ਇਨਕੁਆਇਰੀ ਕਰਾਂਗੇ ਤੇ ਉਹਦੇ ਬਾਅਦ ਹੀ ਕਿਸੇ ਸਿ- ਸਿੱਟੇ ਤੇ ਪਹੁੰਚ ਸਕਦੇ ਹਾਂ।
ਜੇਕਰ ਕੁਛ ਜੇ ਕੋਈ ਕਸੂਰ ਨਾ ਪਾਏਗਾ ਫਿਰ ਕੀ ਕਰੋਗੇ?
ਜਿਹੜਾ
ਫਿਰ ਉਹਦੇ ਤੇ ਕਾਰਵਾਈ ਹੋਏਗੀ।
ਜਿਹੜਾ ਲਾਇਸੈਂਸ
ਕਿਸ ਤਰ੍ਹਾਂ ਨਹੀਂ ਕਰੋਗੇ?
ਹਾਂਜੀ,
ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਹਰ ਤਰ੍ਹਾਂ ਦੀ ਉਹਦਾ ਲਾਇਸੈਂਸ ਵੀ ਰੱਦ ਕਰਾਂਗੇ ਤੇ ਬਾਕੀ ਉਹਨਾਂ ਨੂੰ ਮੁਆਵਜ਼ਾ ਦਿਵਾਉਣ ਦੀ ਵੀ ਕੋਸ਼ਿਸ਼ ਕਰਾਂਗੇ।
ਇਹ ਸਰ ਵੈਸੇ ਕਾਰਨ ਕੀ ਲੱਗਦਾ ਹੈ ਕਿ ਇਹਦੇ ਵਿੱਚ ਕੀ ਕਾਰਨ ਬਣਿਆ ਹੈ?
ਦੇਖੋ, ਜਿੰਨੀ ਅਸੀਂ ਸਾਰੀ ਟੈਕਨੀਕਲ ਜੋ ਉਹਨਾਂ ਕੋਲ ਗੱਲਾਂ ਪੁੱਛੀਆਂ, ਉਹਦੇ ਹਿਸਾਬ ਨਾਲ ਤੇ ਇਹੀ ਲੱਗਦਾ ਹੈ ਕਿ ਦਵਾਈ ਦੇ ਬਾਅਦ ਹੀ ਉਪਰੰਤ ਹੋਇਆ ਜੋ ਵੀ ਹੋਇਆ। ਬਾਕੀ ਇਹਨਾਂ ਨੂੰ ਦਵਾਈ ਦੀ ਵੀ ਲੋੜ ਨਹੀਂ ਸੀ ਕਿ ਜਦੋਂ ਜਦੋਂ ਇਹ ਕਹਿਣ ਡੇ ਕਿ ਦਵਾਈ ਦੀ ਜੋ ਉਹਨਾਂ ਦੇ ਖੇਤਾਂ ਦੀ ਪੋਜੀਸ਼ਨ ਹੋਊਗੀ। ਇਹਨਾਂ- ਅਸੀਂ ਤਾਂ ਯਾਰ ਕਿ ਤੇਲੇ ਦੀ ਬਹੁਤ ਘੱਟ ਰਿਕਮੈਂਡੇਸ਼ਨ ਕੀਤੀ ਹੈ ਤੇਲੇ ਦੀ ਦਵਾਈ ਦੀ, ਲੇਕਿਨ ਇਹਨਾਂ ਨੇ ਬਗੈਰ ਮਹਿਕਮੇ ਤੋਂ ਸੰਪਰਕ ਕੀਤੇ ਉਹਦੇ ਕਹਿਣ ਤੇ ਦਵਾਈ ਪਾਈ ਹੈ ਤੇ ਉਹਦੇ ਤੋਂ ਹਿਸਾਬ ਨਾਲ ਹੁਣ ਅਜੇ ਉਹਨਾਂ ਨੂੰ ਵੀ ਪੁੱਛਾਂਗੇ, ਉਹਦਾ ਅਸੀਂ ਪੱਖ ਨਹੀਂ ਪੁੱਛਿਆ, ਨਾਲੇ ਉਹ ਵੇਖ ਕੇ ਗਿਆ ਇੱਥੇ ਤੇ ਸਾਰਾ ਕੁਝ ਡਿਟੇਲ ਪੁੱਛਾਂਗੇ, ਫੇਰ ਹੀ ਅਸੀਂ ਕਿਸੇ ਸਿੱਟੇ ਤੇ ਪਹੁੰਚ ਸਕਦੇ ਹਾਂ।
ਜਿਹੜਾ ਦਵਾਈ ਵਿਕਰੇਤਾ ਉਹ ਲਾਇਸੈਂਸ ਧਾਰਕ ਹੈ ਜੀ?
ਹਾਂਜੀ ਹਾਂਜੀ, ਲਾਇਸੈਂਸ ਹੈ, ਉਹ ਸਾਡੇ ਬਲਾਕ 'ਚ ਨਹੀਂ ਪੈਂਦਾ ਲੇਕਿਨ ਲਾਇਸੈਂਸਦਾਰ ਹੈ।
ਲਾਇਸੈਂਸ ਲੈਣ ਵਾਸਤੇ ਕੀ ਕੀ ਅਹ, ਜਿਹੜੀਆਂ ਹਦਾਇਤਾਂ ਹੁੰਦੀਆਂ ਨੇ?
ਇਹ ਸਾਰਾ ਮਹਿਕਮੇ ਤੋਂ ਡਿਪਲੋਮਾ ਹੋਣਾ ਚਾਹੀਦਾ ਉਹਦੇ ਕੋਲ ਐਗਰੀਕਲਚਰ ਦਾ, ਬਾਕੀ ਹੋਰ ਜਿਹੜੇ ਜੋ ਵੀ ਅਹ, ਕਮ- ਹੈਗੀਆਂ ਜ਼ਰੂਰਤਾਂ ਉਹ ਸਾਰੀਆਂ ਮਹਿਕਮੇ ਦੀ ਪੂਰੀ ਕਰਦਾ ਹੈ ਤੇ ਫੇਰ ਹੀ ਉਹ।
ਗਾਂਹ ਵਾਸਤੇ
ਕਹਿੰਦੇ ਨੇ ਦਵਾਈ ਵਿਕਰੇਤਾ ਜਿਹੜਾ ਉਹ ਡਿਪਲੋਮਾ ਹੋਲਡਰ ਨਹੀਂ ਹੈ ਜੀ।
ਇਹ ਅਸੀਂ ਸਾਡੇ ਬਲਾਕ ਦਾ ਨਹੀਂ ਹੈਗਾ, ਲੇਕਿਨ ਇਹ ਨਹੀਂ ਹੋ ਸਕਦਾ ਕਿ ਡਿਪਲੋਮਾ ਹੋਲਡਰ ਨਾ ਹੋਵੇ। ਇਹ ਅਸੀਂ ਜਿਹੜੇ ਬਲਾਕ 'ਚ ਉਹ ਉਹਦੀ ਦੁਕਾਨ ਪੈਂਦੀ ਆ ਉਹਦੇ ਕੋਲ ਸਾਰੀ ਇਨਕੁਆਇਰੀ ਕਰਕੇ ਸਾਰਾ ਕੁਝ ਅਸੀਂ ਦੱਸ ਸਕਦੇ ਹਾਂ। ਅਸੀਂ ਇਸ ਲੈਵਲ ਤੇ ਕੁਝ ਨਹੀਂ ਕਹਿ ਸਕਦੇ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੀਦਾ ਜਿਸ ਤਰ੍ਹਾਂ ਹੁਣ ਇਹ ਕਿਸਾਨ ਦਾ?
ਮੈਂ ਤੇ ਕਿਸਾਨਾਂ ਨੂੰ ਹਮੇਸ਼ਾ ਸਾਡੇ ਕੈਂਪਾਂ 'ਚ ਇਹਨਾਂ ਦੇ ਸਖੀਰੇ ਵੀ ਕਿੰਨੇ ਕੈਂਪ ਲੱਗਦੇ ਨੇ, ਕਈ ਭਾਜੀ ਸਾਡੇ ਕੋਲ ਹੈਗੇ ਜਿਹੜੇ ਜਾਣ ਪਛਾਣ ਦੇ ਆ, ਇਹਨਾਂ ਨੂੰ ਬਾਰ-ਬਾਰ ਇਹੀ ਕਹੀਦਾ ਹੈ ਵੀ ਮਹਿਕਮੇ ਨਾਲ ਸੰਪਰਕ ਰੱਖੋ, ਕਿਸੇ ਵੀ ਡੀਲਰ ਤੋਂ ਪੁੱਛਣ ਤੋਂ ਪਹਿਲਾਂ ਮਹਿਕਮੇ ਨਾਲ ਸੰਪਰਕ ਕਰੋ। ਕੋਈ ਵੀ ਤੁਹਾਡੇ ਖੇਤ 'ਚ ਪ੍ਰੋਬਲਮ ਆ, ਮਹਿਕਮੇ ਨਾਲ ਸੰਪਰਕ ਕਰੋ, ਚਾਹੇ ਫੋਨ ਤੇ ਕਰੋ ਚਾਹੇ ਦਫ਼ਤਰ ਆ ਕੇ ਕਰੋ। ਲੇਕਿਨ ਆਪਣੇ ਲੈਵਲ ਤੇ, ਦੁਕਾਨਦਾਰ ਦੇ ਲੈਵਲ ਤੇ ਤੁਸੀਂ ਆਪਣੇ ਆਪ ਜਦੋਂ ਸਪਰੇਅ ਕਰਦੇ ਹੋ ਜਾਂ ਕੋਈ ਵੀ ਚੀਜ਼ ਕਰਦੇ ਹੋ, ਉਹਦਾ ਤੁਹਾਨੂੰ ਕਈ ਵਾਰੀ ਹੁੰਦਾ ਕਿ ਨੁਕਸਾਨ ਨਹੀਂ ਹੁੰਦਾ, ਲੇਕਿਨ ਤੁਹਾਡੇ ਕੋਲ ਇੱਕ ਹਿਸਾਬ ਦਾ ਤਾਂ ਪੈਸਿਆਂ ਦਾ ਤਾਂ ਨੁਕਸਾਨ ਹੈਗਾ ਹੀ ਹੈਗਾ। ਦੇਖੋ, ਜਿਹੜੀ ਚੀਜ਼ ਤੁਸੀਂ ਸੌ ਰੁਪਏ ਦੀ ਖਰੀਦੀ ਆ, ਉਹਨੇ ਇੱਕ ਰੁਪਏ ਦਾ ਫਾਇਦਾ ਨਹੀਂ ਕੀਤਾ ਤੇ ਇੱਕ ਰੁਪਏ ਦਾ ਨੁਕਸਾਨ ਨਹੀਂ ਕੀਤਾ, ਫਿਰ ਵੀ ਤੁਹਾਡੀ ਜੇਬ 'ਚ ਸੌ ਰੁਪਿਆ ਗਿਆ।
ਇਹ ਸਰ ਇਹ ਜਿਹੜਾ ਮਿਸ਼ਰਣ ਦੇ ਨਾਲ ਇਹ ਖਰਾਬ ਹੋਈ ਲੱਗਦੀ ਹੈ ਕਿ ਜਾਂ ਫਿਰ ਨਕਲੀ ਦਵਾਈ ਪੈਣ ਦੇ ਨਾਲ?
ਦੇਖੋ ਦੇਖੋ ਨਕ ਅਸਲੀ ਨਕਲੀ ਦਾ ਤੇ ਅਸੀਂ ਸਾਰਾ ਕੁਝ ਹੁਣ ਇਹਨਾਂ ਕੋਲ ਡੱਬਾ ਲੈ ਕੇ ਜਾਵਾਂਗੇ ਔਰ ਇੱਕ ਬੈਚ ਨੰਬਰ ਦੇਖਾਂਗੇ, ਸਾਰਾ ਚੈੱਕ ਕਰਾਂਗੇ, ਉਹਦੇ ਬਾਅਦ ਹੀ ਦੱਸ ਸਕਦੇ ਹਾਂ।
ਉਹ ਕਹਿੰਦਾ ਵੀ ਆਨਲਾਈਨ ਵੀ ਸਾਡਾ ਖਾਤਾ ਹੈਗਾ ਪਿੰਡ।
ਮੈਂ ਜੋ ਤੁਹਾਨੂੰ ਕਹਿ ਰਿਹਾ, ਅਸੀਂ ਅਸੀਂ ਆਪਣੇ ਲੈਵਲ ਤੇ ਇਨਕੁਆਇਰੀ ਕਰਾਂਗੇ, ਉਹਦੇ ਬਾਅਦ ਹੀ ਕਰਾਂਗੇ।